ਵਾਇਗੁਰੂ ਜੀ ਕਾਕਲ ਸਾਹਿਬ ਵਾਇਗੁਰੂ ਜੀ ਫਤਿਹ ਕੀ ਹਾਲ ਚਾਲ ਵੀਰੋ ਉਮੀਦ ਹੈ ਆਪ ਸਾਰੇ ਵਧੀਆ ਹੋਵੋਗੇ ਇੱਕ ਵਾਕ ਮੈਨੂੰ ਯਾਦ ਆਇਆ ਔਰੰਗਜ਼ੇਬ ਦੇ ਐਲਕਾਰਾਂ ਨੇ ਭਨ ਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਐਸਾ ਅਖਿਆ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਹਮਦਰਦੀ ਵੀ ਰੱਖਦੇ ਸਨ ਔਰ ਗੁਰੂ ਗੋਬਿੰਦ ਸਿੰਘ ਜੀ ਤੋਂ ਪ੍ਰਭਾਵਿਤ ਵੀ ਸਨ ਮਹਾਰਾਜ ਜੇ ਤੁਸੀਂ ਆਖੋ ਤੁਹਾਡੀ ਸੁਲਾਹ ਕਰਾ ਲਈਏ ਵਿਚਾਰ ਇਹ ਗੱਲ ਆ ਗਈ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ ਪਾਤਸ਼ਾਹ ਕਹਿਣ ਲੱਗੇ ਸੁਲਾ ਦੀ ਕੋਈ ਕੀਮਤ ਕਿਉਂਕਿ ਸੁਲਾ ਉਦੋਂ ਆਉਂਦੀ ਹੈ ਜਦ ਦੋਵੇਂ ਪਾਸੇ ਤੋਂ ਕੋਈ ਕੀਮਤ ਨਾ ਚੁਕਾਈ ਜਾਏ ਅਹਿਲ ਕਾਰ ਕਹਿਣ ਲੱਗੇ ਮਹਾਰਾਜ ਕੁਝ ਸ਼ਰਤ ਤੇ ਹੈ ਸੁਲਾ ਦੀ ਕਿ ਤੁਸੀਂ ਹਾਰ ਮੰਨ ਲਓ ਆਪਾਂ ਸੁਲਾ ਕਰਾ ਦਿੰਨੇ ਸਾਹਿਬ ਕਹਿਣ ਲੱਗੇ ਇਹ ਨਹੀਂ ਹੋ ਸਕਦਾ ਤੇ ਪਤਾ ਐ ਲਕਾਰ ਕੀ ਕਹਿੰਦੇ ਨੇ ਹਾਰ ਤੇ ਤੁਹਾਡੀ ਹੋ ਗਈ ਐ ਕਿਲੇ ਤੁਹਾਡੇ ਟਹਿ ਡੇਰੀ ਹੋ ਗਏ ਨੇ ਪਿਤਾ ਤੁਹਾਡਾ ਸ਼ਹੀਦ ਹੋ ਗਿਆ ਚਾਰੇ ਬੱਚੇ ਤੁਹਾਡੇ ਮਾਰੇ ਜਾ ਚੁੱਕੇ ਨੇ ਪਰਿਵਾਰ ਤੁਹਾਡਾ ਵਿਛੜ ਗਿਆ ਸਿੰਘ ਸਾਰੇ ਹੀ ਮਾਰੇ ਜਾ ਚੁੱਕੇ ਨੇ ਔਰ ਤੁਹਾਡੇ ਕੋਲ ਗੁਜ਼ਰ ਬਸਰ ਲਈ ਧਨ ਵੀ ਨਹੀਂ ਹੈ ਤੁਹਾਡੀ ਜੇਬ ਵੀ ਖਾਲੀ ਤੁਹਾਡੇ ਕੋਲ ਤੋਂ ਗੋੜਾ ਵੀ ਨਹੀਂ ਰਿਹਾ ਤੁਹਾਡੇ ਕੋਲ ਤੋਂ ਕੁਝ ਵੀ ਨਹੀਂ ਰਿਹਾ ਇਹ ਸਾਰੀਆਂ ਨਿਸ਼ਾਨੀਆਂ ਹਾਰ ਦੀਆਂ ਨੇ ਤੁਸੀਂ ਇੱਕ ਸੰਤ ਹੋ ਤੁਸੀਂ ਵਲੀ ਅੱਲਾਹ ਹੋ ਤੁਸੀਂ ਪੀਰ ਹੋ ਤੇ ਸੰਤ ਦਾ ਤੇ ਕੰਮ ਹੈ ਸਚਾਈ ਕਬੂਲ ਕਰ ਲਵੇ ਤੇ ਸਚਾਈ ਇਹ ਹੈ ਤੁਹਾਡੀ ਹਾਰ ਹੋ ਗਈ ਹੈ ਤੁਹਾਡੇ ਕੋਲ ਕੁਝ ਵੀ ਨਹੀਂ ਰਿਹਾ ਸਾਇਬ ਕਹਿੰਦੇ ਨੇ ਇਹ ਬਿਲਕੁਲ ਨਾ ਅਖੋ ਕਿ ਮੇਰੇ ਕੋਲ ਕੁਝ ਵੀ ਨਹੀਂ ਮੇਰੇ ਕੋਲ ਕੁਝ ਹੈ ਕੀ ਹੈ سری مکھواک پادشاہی دسویں ظفر نامہ صاحب نے نہ سازو نہ بازو نہ فوجو نہ فرش میرے کل فوج نہیں ہے مند میرے کل شستر بھی نہیں قبول کردا میرے کل دھن سمپدا بھی نہیں میں قبول کردہ اور میرے قلعے بھی ٹہڈھیری ہو گئے اے بھی میں من دا. ਮੇਰਾ ਪਰਿਵਾਰ ਵੀ ਵਿਛੜ ਗਿਆ ਤੇ ਸ਼ਹੀਦ ਹੋ ਗਿਆ ਮੰਨਦਾ ਇਹ ਕਬੂਲ ਕਰਦਾ ਲੇਕਿਨ ਇਹ ਕਬੂਲ ਕਰਨ ਨੂੰ ਬਿਲਕੁਲ ਮੈਂ ਤਿਆਰ ਨਹੀਂ ਕਿ ਮੇਰੇ ਕੋਲ ਕੁਝ ਨਹੀਂ ਮੇਰੇ ਕੋਲ ਫਿਰ ਵੀ ਕੁਝ ਹੈ ਕੀ ਹੈ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼ ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼ ਖੁਦਾ ਦੀ ਯਾਦ ਮੇਰੇ ਕੋਲ ਹੈ ਪਰਮਾਤਮਾ ਦੀ ਯਾਦ ਮੇਰੇ ਕੋਲ ਹੈ ਤੇ ਜਿਤਨੇ ਚਿਰ ਤੱਕ ਉਹ ਮੇਰੇ ਦਿਲ ਦੇ ਚ ਬੈਠਾ ਹੈ ਮੇਰੀ ਦਿਲ ਦੀ ਸੇਜਾ ਤੇ ਬੈਠਾ ਹੈ ਮੈਂ ਹਾਰ ਮੰਨ ਲਵਾਂ ਤੇ ਖੁਦਾ ਦੀ ਹਾਰ ਹੋਵੇਗੀ। ਪਰ ਉਹ ਵੀ ਇੱਕ ਜ਼ਾਲਮ ਦੇ ਕੋ ਹਾਰ ਮੰਨ ਲਵਾਂ ਤੇ ਜ਼ਾਲਮ ਦੀ ਜਿੱਤ ਹੋ ਜਾਏਗੀ। ਮੈਂ ਐਸਾ ਨਹੀਂ ਕਰ ਸਕਦਾ। ਅਹਲਕਾਰਾਂ ਨੇ ਜਿਹੜੀ ਗੱਲ ਕਹੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇਤਿਹਾਸ ਦੇ ਪੰਨੇ ਇਹ ਸਾਰੇ ਲਮਕਾ ਕੇ ਨਾ ਬਿਆਨ ਕਰਾਂ। ਮਹਾਰਾਜ ਤੁਸੀਂ ਸੰਤ ਹੋ ਵਲੀ ਅੱਲਾ ਸਚਾਈ ਕਬੂਲ ਕਰਨ ਦੇ ਸੰਕੋਚ ਨਾ ਕਰੋ ਕਬੂਲ ਕਰ ਲੋ ਅਸੀਂ ਸੁਲਾਹ ਕਰਾ ਦਿੰਦੇ ਤੁਸੀਂ ਪ੍ਰਮਾਨ ਕਰ ਲੋ ਹਾਰ ਤੁਹਾਡੀ ਹੋ ਗਈ ਹੈ ਤਬਾਈ ਤੁਹਾਡੀ ਹੋ ਗਈ ਹੈ ਬਰਬਾਦੀ ਤੁਹਾਡੀ ਹੋ ਗਈ ਕੋਈ ਕਿਲਾ ਤੁਹਾਡਾ ਰਹਿਣ ਨਹੀਂ ਦਿੱਤਾ ਗਿਆ ਸਭ ਡਾ ਦੇਤੇ ਗਏ तमाम ਚੋਟੀ ਦੇ ਸਿੰਘ ਤੁਹਾਡੇ ਮਾਰ ਦਿੱਤੇ ਗਏ ਤੇ ਸਿੰਘਾਂ ਦੀ ਗੱਲ ਇੱਕ ਪਾਸੇ ਤੁਹਾਡਾ ਪਿਤਾ ਸ਼ਹੀਦ ਤੁਹਾਡੇ ਬੱਚੇ ਵੀ ਮਾਰ ਦਿੱਤੇ ਗਏ। ਤਨ ਸੰਬਦਾ ਤੁਹਾਡੀ ਸਾਰੀ ਲੁੱਟ ਲੁੱਟੀ ਜਾ ਚੁੱਕੀ ਹੈ। ਤੁਹਾਡੇ ਕੋਲ ਆਪਣੇ ਗੁਜ਼ਾਰੇ ਲਈ ਕੋਚ ਚਾਰ ਕੋਡੀਆਂ ਵੀ ਨਹੀਂ ਰਹੀਆਂ। ਹਾਲਾਤ ਤੇ ਤੁਹਾਡੀ ਇਹ ਤੋਂ ਬੈਤਰ ਹੈ। ਆਪ ਹਾਰ ਤਸلیم ਕਰ ਲਓ। ਇਨਕਾਰ ਹਨ ਜਦ ਕਿ ਆਹ ਮਹਾਰਾਜ ਆਪ ਯੁੱਧ ਕਰੋ ਕੁਛ ਵੀ ਕਰੋ ਅਸੀਂ ਇਸ ਦੇ ਨਾਲ ਕੁਛ ਨਹੀਂ ਕਹਿੰਦੇ ਪਰ ਇਤਨੀ ਸਚਾਈ ਤੇ ਕਬੂਲ ਕਰ ਲੋ ਕਿ ਸਭ ਕੁਝ ਤਬਾਹ ਹੋ ਗਿਆ ਜਦ ਹੋ ਗਏ ਤੇ ਫਿਰ ਤੁਸੀਂ ਸੰਤ ਹੋ ਤੇ ਇਤਨੀ ਵੱਡੀ ਸਚਾਈ ਨੂੰ ਕਬੂਲ ਕਰਨ ਤੋਂ ਇਨਕਾਰ ਸਾਹਿਬ ਕਬੂਲ ਦੇ ਨੇ ਬੜਾ ਨਿਰਾਲਾ ਢੰਗ ਸੰਗ ਬਦਗੋ ਘਰ ਅਗਰ ਕਾਸਾ ਹੈ ਜ਼ਰੀ ਸ਼ਿਕੰਦਰ ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਤਨੀ ਰਚਨਾ ਹੈ ਵਿਖਮ ਹੈ ਸੰਸਕ੍ਰਿਤ ਅਰਬੀ ਫਾਰਸੀ ਦਾ ਸੰਗਮ ਹੈ ਮਿਸ਼ਰਨ ਹੈ ਔਰ ਇਹ ਤਿੰਨਾਂ ਹੀ ਭਾਸ਼ਾਵਾਂ ਵਿੱਚ ਵਿਖੜੀਆਂ ਨੇ ਸੰਸਕ੍ਰਿਤ ਅਰਬੀ ਔਰ ਪರ್ಷੀਅਨ ਔਰੰਗਜ਼ੇਬ ਅਰਬੀ ਫਾਰਸੀ ਸਮਝਦਾ ਸੀ ਇਸ ਵਾਸਤੇ ਜ਼ਫਰਨਾਮਾ ਸਾਰਾ ਪਰਸ਼ੀਨ ਦੇ ਚ ਹੈ ਸੰਗੇ ਬਦਗੋ ਘਰ ਅਗਰ ਕਾਸਾਏ ਜ਼ਰੀ ਸ਼ਿਕੰਦਰ ਅਗਰ ਬਦ ਕਲਾਮ ਬੰਦਾ ਦੁਸ਼ਟ ਬੰਦਾ ਪੱਥਰ ਚੁੱਕ ਕੇ ਸੋਨੇ ਦੇ ਕਾਸੇ ਨੂੰ ਤੋੜਨ ਦੀ ਕੋਸ਼ਿਸ਼ ਕਰੇ ਮਹਾਰਾਜ ਕਨਨ ਮੈਂ ਮੰਨਦਾ ਹਾਂ ਸੋਨੇ ਦਾ ਪਿਆਲਾ ਟੁੱਟ ਜਾਏਗਾ ਪੱਥਰ ਨਹੀਂ ਟੁੱਟੇਗਾ ਮੈਂ ਮੰਨਦਾ ਮੈਂ ਇਹ ਤਸلیم ਕਰਦਾ ਸੰਗੇ ਬਦਗੋ ਘਰ ਅਗਰ ਕਾਸਾ ਹੈ ਜ਼ਰੀ ਸ਼ਿਕੰਦਰ ਕੀਮਤੇ ਸੰਗ ਨੇ ਫਜ਼ਾਇਦ ਵਜ਼ਰ ਕਮ ਨਾ ਸ਼ੂਦ ਲੇਕਿਨ ਇਹ ਔਰੰਗਜ਼ੇਬ ਤੇ ਉਸ ਦੇ ਅਹਲਕਾਰੋ ਇੱਕ ਗੱਲ ਸੁਣ ਕੇ ਸੁਣ ਲੋ ਇਹ ਤੇ ਮੈਂ ਤਸلیم ਕਰਦਾ ਕਿ ਭਾਰੇ ਭਰ ਕਮ ਪੱਥਰ ਚੁੱਕ ਕੇ ਸੋਨੇ ਦੇ ਪਿਆਲੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿਆਲਾ ਟੁੱਟ ਜਾਏਗਾ ਮੈਂ ਮੰਨਦਾ ਪੱਥਰ ਨਹੀਂ ਟੁੱਟੇਗਾ ਪਰ ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿ ਲਾਂਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿ ਲਾਏਗਾ ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਹਿਣਗੇ ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ ਤੇਰੀ ਕੀਮਤ ਕੋਈ ਵਧਣੀ ਨਹੀਂ ਛੜੀ ਕੀਮਤ ਕੋਈ ਘਟਣੀ ਨਹੀਂ ਉਦਾਹਰਨ ਬੜਾ ਗਜ਼ਬ ਦਾ ਦਿੰਦਾ ਹੈ ਮੇਰੇ ਬਾਦਸ਼ਾਹ ਨੇ ਪ੍ਰਮਾਣ ਬੜਾ ਗਜ਼ਬ ਦਾ ਦਿੰਦਾ ਹੈ ਕਿ ਜਦ ਐਲਕਾਰ ਕਹਿਣ ਲੱਗੇ ਫਕੀਰ ਹੋ ਤੁਸੀਂ ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁਕਣੇ ਅਵਲਤੇ ਭਾਰਤ ਦੇ तमाम avatars ਪੁਰਸ਼ ਸ਼ਸਤਰਦਾਰੀ ਨੇ धनुष बाण ਹੈ ਰਾਮ ਕੋਲ ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ ਤ੍ਰਿਸ਼ੂਲ ਸ਼ਿਵ ਜੀ ਦੇ ਕੋਲ ਹੈ ਗਦਾ ਵਿਸ਼ਨੂੰ ਦੇ ਕੋਲ ਹੈ ਗਦਾ ਹਨੂਮਾਨ ਦੇ ਕੋਲ ਹੈ ਪਰ ਰਸੂ ਰਾਮ ਦੇ ਕੋਲ ਖਲਾੜਾ ਹੈ ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ ਔਰ ਪੂਜਾ ਹੈ ਉਹਨਾਂ ਦੀ ਔਰ ਉਹਨਾਂ ਨੇ ਆਪਣੇ ਰਾਜ ਪਾਠ ਦੀ ਖਾਤਰ ਸ਼ਸਤਰ ਚੁੱਕੇ ਸਨ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ ਮਜ਼ਲੂਮ ਦੀ ਰਕਸ਼ਾ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕ ਲੈ ਤੋ ਮੈਂ ਦੇਖਣਾ ਅੱਜ ਦੇ ਵੀ ਕੁੰਧ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ اور اس وقت اورنگزیب تسی فقیر ولی اللہ یہ کیوں چکے تو صاحب نے بلا چار گئی درمیا آمدم میں لاچار ہو گیا تو لاچار کر دیتا بلا چار گئی درمیاں آمدم پدد بھی رو تیرو تو فنگ آمدم تنا مینو لاچار کر دیتا ਉਹ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ ਸੱਚ ਦਾ ਤੇਰੇ ਉੱਤੇ ਜਦ ਕੋਈ ਅਸਰ ਨਾ ਆਇਆ ਵਿਚਾਰ ਜਦ ਤੇਰੇ ਤੱਕ ਪਹੁੰਚਦੀ ਨਹੀਂ ਸੀ ਮਜਬੂਰਨ ਮੈਨੂੰ ਤਲਵਾਰ ਚੁਕਣੀ ਪਈ ਚੁਕਾਰਜ਼ ਹਮਾ ਹੇਲਤੇ ਦਰਗੁਜਸ ਅਲਾਨਜ ਤੋ ਬੁਰਦੰਬ ਸ਼ਮਸ਼ੀਰ ਦਸਤ ਪਰ ਮੈਰਸ ਕਨ ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚੋਂ ਲੰਗੀ ਐ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ ਮੇਰ ਖਾਲੂ ਨੇ ਕੁਸ ਵਕਤ ਦਾ ਧਾਰਮਿਕ ਸਮਾਜ आले-ਦਵਾਲੇ ਸ਼ਰੀਕ ਚੰਦੂ জাহাঙ্গীর ਸਾਰਾ ਮਾਹੌਲ ਤਪੇ ਹੋਇਆ ਹੈ। ਔਰ জাহাঙ্গীর ਔਖਾ ਹੈ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਠਾ ਹੈ। ਤੇ ਅਸੀਂ ਚਾਹਦੇ ਸੀ ਇਹ ਤਬਲੀਗ ਦਾ ਕੰਮ ਕਰੇ। ਇਹਨੇ ਆਪਣਾ ਮਸਤ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ। ਇਹ ਸੁਗਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ। ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆ ਦੇ ਸਿਰਮੌਰ ਤੀਰਤ ਦੀ ਬੁਨਿਆਦ ਮਹਾ ਮੀਰ ਜੋ ਹੈ ਸਾਈ ਮੀਆਂ ਮੀਰ ਤੋਂ ਦਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ ਇਸ ਫਕੀਰ ਦੇ ਕੰਨੇ ਜਦ ਇਹ ਬੋਲ ਬੈ ਜੋ ਸ਼ਾਂਤੀ ਦਾ ਮੁਜਸਮਾ ਜ ਤਤੀ ਤਵੀ ਤੇ ਬਿਠਾਇਆ ਜਾਣਾ ਹੈ ਸ਼ਾਹੀ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੇ ਇੱਕ ਤਮ ਜਾ ਪਹੁੰਚਿਆ ਉਸ ਟਿਕਾਣੇ ਤੇ ਬਾਵੇਂ ਇਹ ਆਰਡਰ ਦੇ ਕੇ ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ताकि मेरे तक कोई पहुंचे ना सिफारिश ए मियां मीर रोया है सतगुरु दी हालत देख के प्रिंसिपल गंगा सिंह ने अपने भाव संवाद गुरु अर्जुन देव जी दा ते मियां मीर दा अपने एक नज़म विच इंज बयान कीता है सुन के हा सतगुरु ने मियां छोड़ो प्रीति चाम से क्या हुआ तन तप गया मन शांत है हरि नाम से ਔਰ ਸਤਗੁਰ ਦੇ ਆਪਣੇ ਵਾਕ ਚੰਦਨ ਚੰਦਨਾ ਸਰਦ ਰੁੱਤ ਮੂਲ ਨ ਮਿਟਾਈ ਗਾਮ ਸੀਤਲ ਧੀਵੇ ਨਾਨਕਾ ਜਪੰਦੜੋ ਹਰੀ ਨਾਮ ਸੰਸਕ੍ਰਿਤੀ ਸ਼ਲੋਕ ਗੁਰਵਰਜਨ ਦੇਵ ਜੀ ਨੇ ਸੀਤਲੰਗ ਚੰਦਰ ਦੇਵੇ ਨੇ ਸੀਤਲੰਗ ਬਾਵਨ ਚੰਦਨੇ ਨੇ ਸੀਤਲੰਗ ਸੀਤ ਰੁੱਤੇਣ ਨਾਨਕ ਸੀਤਲੰਗ ਸਾਦ ਸਵਜਨੇ ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ ਸਰਦੀ ਦੀ ਰੁੱਤ ਇਹਦੇ ਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ ਬਰਫ਼ ਪਈ ਪੈਂਦੀ ਹੈ ਮਨ ਦੇ ਚ ਭਾਂਬੜ ਪੈ ਬਲਦੇ ਨੇ ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ ਠੰਡੀਆਂ ਇਹ ਚੰ드ਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਬਾਂਬੜ ਨੇ ਨਹੀਂ ਸੀਤਲੰਗ ਚੰਦਰ ਦੇਵ ਹੈ ਨਹੀਂ ਸੀਤਲੰਗ 52 ਚੰਦ ਨੇ ਨਹੀਂ ਸੀਤਲੰਗ ਸੀਤ ਰਤੇਣ ਨਾਨਿਕ ਸੀਤਲੰਗ ਸਾਧ ਸਵਜਣ ਹੈ ਕੋਈ ਕਿਤਨਾ ਸੀਤਲ ਹੋ ਸਕਦਾ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ ਪ੍ਰਤੱਖ ਇਤਨਾ ਸੀਤਲ ਚਾਰੋਂ ਪਾਸੇ ਇਤਨੀ ਤਪਸ਼ پھر بھی مجا لے زبان تو کوئی کوڑا بچن نکلے آپ آپی بیٹھ کے بھی کہنے سیوک کی اوڑک نبھی پریت. جیوت صاحب سیوے اپنا چلتے راکھے ہو چیت اے پربو شکرانا انتم سمیں تک پریت نب گئی میں گلا نہیں کیتا دے تیر آ گیا میں بھوک سوئی کر سوکھا سوگ ہرکھ نہیں جانے ہوں جو جو حکم بھائی صاحب کا ਸੋ ਮਾਥੇ ਲੈ ਮਾਨਿਆ ਇਹਨੇ ਮੈਂ ਕਬੂਲ ਕਰ ਲਿਆ ਜੋ ਵੀ ਹੁਕਮ ਤੇ ਮੈਂ ਅਕਸਰ ਅਰਜ਼ ਕਰਦਾ ਹਾਂ ਉਹ ਨਾ ਹੁਕਮ ਕੀ ਹੈ ਵਾਸਤਵ ਹੁਕਮ ਕੀ ਹੈ ਜੋ ਹੋਆ ਉਹ ਵਦਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ ਜੋ ਹੋ ਗਿਆ ਇਹ ਹੁਕਮ ਹੈ ਜੋ ਹੋਆ ਉਹ ਵੱਦ ਸੋ ਜਾਣੇ ਜੋ ਹੋ ਗਿਆ ਉਹਨੂੰ ਹੋਣ ਹਾਰ ਕਰਕੇ ਜਾਣੇ ਹੋਣਾ ਹੀ ਸੀ ਇਹ ਦਿਨ ਹੋਇਆ ਹੋਣਾ ਹੀ ਸੀ ਹੁਕਮ ਰਾਤ ਹੋਈ ਹੈ ਇਹ ਹੋਣੀ ਸੀ ਇੱਕ ਹੁਕਮ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਹੁਕਮ ਜਵਾਨੀ ਆਈ ਹੈ ਇਹ ਆਉਣੀ ਸੀ ਇੱਕ ਹੁਕਮ ਪ੍ਰਭੂ ਦਾ ਹੁਕਮ ਪਰ ਬ੍ਰਿਧਾ ਅਵਸਥਾ ਆਈ ਹੈ ਤੇ ਆਵਣੀ ਸੀ ਇੱਕ ਹੁਕਮ ਨਫਾ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਪਰ ਨੁਕਸਾਨ ਹੋਇਆ ਹੈ ਹੋਣਾ ਹੀ ਸੀ ਇੱਕ ਹੁਕਮ ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ ਉਸ ਦਾ ਹੁਕਮ ਉਸ ਦਿੱਤੇ ਹੈ ਇੱਜ਼ਤ ਮਿਲੀ ਹੈ ਮਿਲਣੀ ਸੀ ਇੱਕ ਹੁਕਮ ਬੇਇੱਜ਼ਤੀ ਹੋ ਗਈ ਹੈ ਹੋਣੀ ਸੀ ਇੱਕ ਹੁਕਮ ਜੋ ਹੋਆ ਹੋ ਵਤ ਸੋ ਜਾਣੇ ਜੋ ਹੋ ਗਿਆ ਉਹਨੂੰ ਸਮਝ ਲੈ ਹੋਣਾ ਹੀ ਸੀ ਜੋ ਹੋਆ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਣੇ ਆਪਣੇ ਪਰਮਾਤਮਾ ਦਾ ਹੁਕਮ ਪਛਾਣੇ ਸਮਝੇ ਤੇ ਮੰਨੇ ਹੁਕਮ ਕੀ ਹੈ ਜੋ ਹੋ ਗਿਆ ਹੋਣਾ ਹੀ ਸੀ ਦੁਨੀਆ ਕਿਉਂ ਰੋ ਰਹੀ ਹੈ ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ ਕਿਉਂ ਹੋਇਆ ਉਹ ਤੇ ਹੋਣਾ ਸੀ ਇਤਨੀ ਮਹਿਰਜ਼ ਕਰਦੇ ਆ ਜੋ ਹੋਆ ਉਹ ਵੱਤ ਸੋ ਜਾਣੇ ਕਿਸ ਤਰ੍ਹਾਂ ਜੇ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ ਕਿਉਂਕਿ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਜੋ ਹੋ ਗਿਆ ਹੈ ਹੋਣਾ ਹੀ ਸੀ ਇਹ ਹੀ ਪ੍ਰਭੂ ਦੀ ਰਜ਼ਾ ਸੀ ਨਿੱਕਾ ਜਿਹਾ ਕੰਡਾ ਲੱਗ ਜਾਏ ਮਨੁੱਖ ਕਹਿੰਦੇ ਪਤਾ ਨਹੀਂ ਰੱਬ ਹੈ ਕਿ ਨਹੀਂ ਛੋਟੀ ਜਿਹੀਆਂ ਘਟਨਾ ਘਟ ਜਾਏ ਮਨੁੱਖ ਗਿਲਿਆਂ ਨਾਲ ਭਰ ਜਾਂਦਾ ਪਰ ਕੋਈ ਤਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ ਆਗਿਆ ਮੈਂ ਭੂਕ ਸੁਹੀ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾ ਥੇਲੇ ਮਾਨੇ ਜੋ ਵੀ ਉਸਦਾ ਹੁਕਮ ਹੋਇਆ ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ ਤੇ ਹੁਕਮ ਕੀ ਉਹ ਜੋ ਹੋ ਗਿਆ ਹੁਕਮ ਮੈਂ ਇਸ ਤਰ੍ਹਾਂ ਮਨੁੱਖ ਅੱਦਾ ਹੁਕਮ ਕਬੂਲ ਕਰ ਸਕਦਾ ਸਾਰਾ ਨਹੀਂ ਜਨਮ ਹੋਇਆ ਹੋਣਾ ਹੀ ਸੀ ਇਹੋ ਹੁਕਮ ਕਬੂਲ ਮਰਨ ਹੋਇਆ ਹੀ ਹੋਣਾ ਸੀ ਇਹ ਹੁਕਮ ਇਹ ਕਬੂਲ ਨਹੀਂ جوانی آئی ہے آونی سی ایک حکم قبول بڑے پا آیا یہ آونا ہی سی ایک حکم قبول نہیں ہے پروان نہیں ہے تسلیم نہیں ہے نفع ہوا ہے ہونا ہی سی ایک حکم قبول پر نقصان ہو گیا ہے ہونا ہی سی ایک حکم ایک قبول نہیں ہے یہ پروان نہیں ہے ਔਰ ਅੱਧਾ ਹੁਕਮ ਮੰਨਣਾ ਅੱਧਾ ਨਾ ਮੰਨਣਾ ਸਮੇਲੋ ਸਾਰਾ ਹੀ ਨਹੀਂ ਮੰਨਿਆ। ਇਹ ਵੀ ਮੈਰਜ਼ ਕਰਦੇ ਆ। ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ। ਕਹੋ ਨਾ ਅਨੇਕ ਜਿਨ ਹੁਕਮ ਪਛਾਤਾ। ਪ੍ਰਭ ਸਾਹਿਬ ਕਾ ਤਿੰਨ ਭੇਦ ਜਾਤਾ। ਕਿਤਨਾ ਵੀ ਖਪ ਜਾ ਜੋ ਕੁਝ ਹੋ ਗਿਆ ਹੋਣਾ ਹੀ ਸੀ। ਪਿਛੋ ਕਰਮਾਂ ਦੀ ਸ਼ੰਖਲਾ ਪਿਛੋ ਲੰਬਾ ਚੌੜਾ ਵਿਧਾਨ ਪਰ ਜੋ ਹੋ ਗਿਆ ਇਹਨੂੰ ਸਮਝੀ ਹੋਣਾ ਹੀ ਸੀ। ਬਸ ਇਸਨੂੰ ਤਸلیم ਕਰ ਲੈ। ਤੈਨੂੰ ਕਬੂਲ ਕਰ ਲੈ ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ ਜਨਮ ਹੋਇਆ ਹੋਣਾ ਹੀ ਸੀ ਇੱਕ ਹੁਕਮ ਮਰਨ ਹੋਇਆ ਹੋਣਾ ਹੀ ਸੀ ਇੱਕ ਹੁਕਮ ਜਵਾਨੀ ਆਈ ਹੈ ਆਉਣੀ ਸੀ ਇੱਕ ਹੁਕਮ ਬੁਢੇਪਾ ਆਇਆ ਆਉਣਾ ਹੀ ਸੀ ਇੱਕ ਹੁਕਮ ਤੇ ਜੇ ਜਨਮ ਤੇ ਮਰਨ ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ ਤਾਂ ਪੁਰਖਾ ਜੋ ਕੁਝ ਵੀ ਹੋਇਆ ਸਭ ਹੁਕਮ ਜੋ ਹੋਵਾ ਉਹ ਵੱਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਬੜੀ ਲੰਬੀ ਚੌੜੀ ਵਿਆਖਿਆ ਹੈ ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ ਧਨ ਗੁਰੂ ਅਰਜਨ ਦੇਵ ਜੀ ਹੁਕਮ ਕਬੋ ਆ ਗਿਆ ਮੈਂ ਭੂਖ ਸੋਈ ਕਰ ਸੂਖਾ ਸੋਗ ਹਰਖ ਨਹੀਂ ਜਾਣਿਆ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾ ਥੇਲੇ ਮਾਨੇ ਪਰ ਇਸ ਨਿਰਮਾਨਤਾ ਨੂੰ ਇਸ ਸ਼ੈਨਸ਼ੀਲਤਾ ਨੂੰ ਇਸ ਸ਼ਾਂਤੀ ਨੂੰ ਕੋਈ ਬੁਜ਼ਦਿਲੀ ਨਾ ਸਮਝ ਲਵੇ ਕੋਈ ਕਾਇਰਤਾ ਨਾ ਸਮਝ ਲਵੇ ਤਾਂ ਗੁਰੂ ਨਾਨਕ ਦੇ ਛੇਵੇਂ ਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ ਤਲਵਾਰ ਚੁੱਕ ਲਈ ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੀ ਇਸ ਸਬਰ ਦੇ ਚੋਂ ਤਲਵਾਰ ਨਿਕਲੀ ਇਸ ਨੂੰ ਇਸ ਤਰ੍ਹਾਂ ਲਈ ਹੈ ਮੈਂ ਆਪਣੀ ਘਟਨਾ ਵੀ ਤੁਹਾਨੂੰ ਸਰਵਨ ਕਰਾ ਦਿਆਂ ਸਾਹਮਣੇ ਆ ਗਏ ਮੈਂ ਪਿੱਛੇ ਨਾ ਮੋੜਾਂ ਮੈਂ ਬੰਗਲਾ ਸਾਹਿਬ ਸੀਸਗੰਜ ਸਾਹਿਬ ਲੜੀਵਾਰ ਕਥਾ ਚਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇਹ ਪਿਛਲੇ ਸਾਲ ਹੀ ਦਾਸ ਭੋਗ ਪਾ ਕੇ ਆਇਆ ਹੈ ਗਾਲਬਨ ਸਨ 63 ਦੇਚ ਗੁਰੂ ਗ੍ਰੰਥ ਸਾਹਿਬ ਦੀ ਇਹ ਕਥਾ ਆਰੰਭ ਹੋਈ ਸੀ 92 ਇਸ ਸਮਾਪਤ ਹੋਈ ਲਗਾਤਾਰ ਚਲਦੀ ਰਹੀ ਜਿਸ ਦੇ ਸਿਰਫ ਜਨਵਰੀ ਦਾ ਮਹੀਨਾ ਦਾਸ ਕਰਦਾ ਰਿਹਾ ਇੱਕ ਮਹੀਨਾ ਬਾਕੀ ਹੋਰ ਗੁਣੀ ਜਨਨ ਮਹਾਪੁਰਖ ਕਥਾ ਕਰਦੇ ਰਹੇ ਇਹ ਪਿਛਲੇ ਸਾਲ ਭੋਗ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ